PRIYANKA CHOPRA ਤੇ ਨਿਕ ਜੋਨਸ ਦੇ ਵਿਆਹ ਨੂੰ ਚਾਰ ਹੀ ਮਹੀਨੇ ਹੋਏ ਨੇ ਤੇ ਦੋਨਾਂ ਦੇ ਵੱਖ ਹੋਣ ਦੀਆਂ ਖਬਰਾਂ ਆ ਰਹੀਆਂ ਨੇ। ਯੂਐਸ ਦੀ ਓਕੇ ਮੈਗਜ਼ੀਨ ਨੇ ਆਪਣੇ ਨਿਯਮ ਦੇ ਜ਼ਰੀਏ ਜਾਣਕਾਰੀ ਦਿੱਤੀ ਹੈ ਕਿ ਨਿਕ ਅਤੇ ਪ੍ਰਿਯੰਕਾ ਦੇ ਵਿੱਚ ਲੜਾਈਆਂ ਹੋ ਰਹੀਆਂ ਨੇ ਤੇ ਦੋਨਾਂ ਦੇ ਵੱਖ ਹੋਣ ਦਾ ਮਨ ਬਣਾ ਲਿਆ ਹੈ। ਮੈਗਜ਼ੀਨ ਦੀ ਰਿਪੋਰਟ ਦੀ ਮੰਨੀਏ ਤਾਂ ਦੋਨਾਂ ਨੇ ਵਿਆਹ ਕਰਨ ਵਿੱਚ ਕਾਫੀ ਜਲਦਬਾਜ਼ੀ ਕੀਤੀ ਹੈ ਤੇ ਇੱਕ ਦੂਜੇ ਨੂੰ ਸਮਝਣ ਦਾ ਵਕਤ ਵੀ ਨਹੀਂ ਦਿੱਤਾ। ਇੱਥੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਦੋਨਾਂ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਲੜਾਈ ਹੋ ਰਹੀ ਹੈ। ਮੈਗਜ਼ੀਨ ਦੇ ਸੂਤਰਾਂ ਨੇ ਇਹ ਵੀ ਦੱਸਿਆ ਕਿ ਨਿਕ ਨੂੰ ਲੱਗਦਾ ਹੈ ਕਿ ਪ੍ਰਿਯੰਕਾ ਕੂਲ ਅਤੇ ਸਮਝਦਾਰ ਕੁੜੀ ਹੈ, ਪਰ ਵਿਆਹ ਤੋਂ ਬਾਅਦ ਇਹ ਅਹਿਸਾਸ ਹੋਇਆ ਹੈ ਕਿ ਪ੍ਰਿਯੰਕਾ ਇੱਕੀ ਸਾਲ ਦੀ ਕੁੜੀ ਵਾਂਗ ਬਿਹੇਵ ਕਰ ਰਹੀ ਹੈ। ਮੈਗਜ਼ੀਨ ਦੀ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜੋਨਸ ਫੈਮਿਲੀ ਨੂੰ ਲੱਗਾ ਸੀ ਕਿ ਪ੍ਰਿਯੰਕਾ ਇੱਕ ਮੈਚੁਰ ਲੇਡੀ ਹੈ ਤੇ ਸੈਟਲ ਹੋ ਕੇ ਆਪਣੇ ਬੱਚੇ ਦੇ ਬਾਰੇ ਵੀ ਸੋਚੇਗੀ, ਪਰ PRIYANKA CHOPRA ਇਸ ਤਰ੍ਹਾਂ ਨਹੀਂ ਕਰ ਰਹੀ। ਤੇ ਜੇ ਦੂਸਰੇ ਪਾਸੇ ਗੱਲ ਕਰੀਏ ਇਸ ਰਿਪੋਰਟ ਤੋਂ ਵੱਖ ਪ੍ਰਿਯੰਕਾ ਦੇ ਕਰੀਬੀਆਂ ਦੀ ਮੰਨੀਏ ਤਾਂ ਇਸ ਖਬਰ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਦੋਨੋਂ ਆਪਸ ਵਿੱਚ ਬਹੁਤ ਖੁਸ਼ ਨੇ ਤੇ ਜਾਣਕਾਰੀ ਲਈ ਵੀ ਦੱਸ ਦਿੰਦੇ ਹਾਂ ਕਿ PRIYANKA CHOPRA ਇੰਨੀ ਦਿਨੀ ਜੋਨਸ ਫੈਮਿਲੀ ਦੇ ਨਾਲ ਵੇਕੇਸ਼ਨਸ ਵੀ ਇੰਜੋਏ ਕਰ ਰਹੀ ਹੈ। ਹੁਣ ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।